ਟਣ ਲੈ ਹਾਂ ਰਹਿ ਪੈਂਦਾ ਓਲਾ ਕਰਕੇ ਤੇਰੀ ਯਾਦ 'ਚ ਕਮਲੀਏ ਰੋਵਾਂ। ਜੀ ਕਿੱਥੇ ਚੱਲੇ?
ਕੋਈ ਕੋ।
ਏ ਦਾਦੀ ਭੂਆ ਚੱਲੇ, ਦਾਦੀ ਭੂਆ ਕੋ। ਐ ਬੜਾ ਛੋੜਾ ਬਣ ਕੇ ਜਾਂਦਾ।
ਆ ਜੀ
ਲੈ ਵੀ ਦਾਲ ਚੌਲ ਮਾਣੀ ਡੀਸੀਐਮ ਭੋਜਨ।
ਇਹ ਜੱਗ ਵਾਲੇ ਦਾਲ ਚੌਲ ਮਾਣੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਬਹੁਤ ਹੀ ਘੈਂਟ ਤੇ ਤੰਦਰੁਸਤ ਹੋਣਗੇ। ਤੇ ਅੱਜ ਅਸੀਂ ਪਹਿਲੀ ਗੱਲ ਤਾਂ ਇਹ ਹੈ ਕਿ ਬਲੌਗ ਬੜੇ ਦਿਨਾਂ ਬਾਅਦ ਆ ਰਿਹਾ, ਚਾਰ ਪੰਜ ਦਿਨ ਹੋ ਗਏ ਨੇ। ਕਰ ਰਹੇ ਸੀਗਾ ਕਿ ਕਾਫੀ ਘਰ ਦਾ ਕੰਮ ਲਾ ਲਓ, ਖੇਤੀਬਾੜੀ ਦਾ ਕੰਮ ਲਾ ਲਓ, ਪੱਠੇ ਬੀਜੇ, ਪਾਣੀ ਲਾਇਆ, ਇਹ ਵੋ ਹੈ ਨਾ, ਸਾਰਾ ਕਰਕੇ ਕੰਮ ਤੇ ਟਾਈਮ ਨਹੀਂ ਲੱਗਾ। ਅੱਜ ਅਸੀਂ ਚੱਲੇ ਆ ਭੂਆ ਦੇ ਘਰ। ਕਰੋ ਪੂਰੇ ਬਲੌਗ ਨੂੰ ਇੰਜੋਏ। ਤੇ ਅਸੀਂ ਆਹ ਆਪਣੀ ਆਪਣੀ ਲਾਡੋ ਰਾਣੀ ਕਰਤੀ ਆ ਤਿਆਰ ਇੱਧਰ, ਇਹਨੂੰ ਗਰਮ ਕਰਨ ਰੱਖਿਆ ਹੋਇਆ, ਸਫਾਈ ਕਰਨੀ ਸੱਚ ਮੈਨੂੰ ਯਾਦ ਆ ਗਿਆ ਕਿ ਥੋੜ੍ਹਾ ਜਿਹਾ ਸਾਫ਼ ਕਰ ਲੈਂਦੇ ਆ, ਕਿਉਂਕਿ ਫੇਰ ਜਿਹੜਾ ਸਾਫ਼ ਹੋਵੇ ਨਾ ਸੋਹਣੀ ਲੱਗਦੀ ਹੈ ਆਪਣੀ ਬੇਬੀ। ਗੱਡੀਆਂ ਨੂੰ ਆਖਦੇ ਆ ਬੇਬੀ ਸੋਹਣੀਏ, ਹੈ ਨੀ, ਕਿਉਂਕਿ ਇਹ ਵੀ ਸਾਡੇ ਘਰ ਦੇ ਜੀਅ ਆ, ਪਰਿਵਾਰ ਦੇ ਜੀਅ ਆ। ਸਾਫ਼ ਕਰਨਾ ਬਹੁਤ ਲਾਜ਼ਮੀ ਹੁੰਦਾ ਹਰ ਇੱਕ ਚੀਜ਼ ਨੂੰ। ਇਹਨਾਂ ਨਾਲ ਹੀ ਅਸੀਂ ਆਪਣਾ ਹੈ ਨਾ ਘੁੰਮਦੇ ਫਿਰਦੇ ਹਾਂ, ਨਜ਼ਾਰੇ ਲੈਂਦੇ ਜ਼ਿੰਦਗੀ ਦੇ। ਤੇ ਚਲੋ ਜੀ ਸਾਫ਼ ਕਰਕੇ ਫਿਰ ਆਪਾਂ ਹੁਣ ਚੱਲਾਂਗੇ, ਮਾਰ ਪਾਵਾਂਗੇ ਚਾਨਣੇ। ਤੇ ਇਹ ਮੈਂ ਤਾਂ ਆ ਕਿ ਸਾਫ਼ ਸੂਫ ਕਰ ਲੈਣੀ ਚਾਹੀਦੀ ਗੱਡੀ ਹੈ ਨਾ ਬਈ, ਤੇ ਬੰਦਾ ਫਿਰ ਸੜਕ ਤੇ ਜਾਂਦਾ ਬੰਦਾ ਸੌ ਗੱਲਾਂ ਕਹਿੰਦਾ, ਯਾਰ ਦੇਖ ਲਓ ਗੱਡੀ ਸਾਫ਼ ਹੀ ਨਹੀਂ ਕੀਤੀ ਬੰਦਿਆਂ ਨੇ। ਤੇ ਇਹ ਗੱਲਾਂ ਨੇ ਮਿੱਤਰ ਪਿਆਰਿਓ, ਸਾਫ਼ ਸੂਫ ਕਰ ਲਿਆ ਕਰੋ। ਚਲੋ ਜੀ ਚਾਹਾਂਗੇ ਆਪਣੀ ਗੱਡੀ ਹੁਣ ਇੱਧਰ। ਚਲੋ ਹੁਣ ਚੱਲੀਏ ਆਪਾਂ ਭੂਆ ਦੇ ਘਰ। ਚਲੋ ਮਿੱਤਰ ਪਿਆਰਿਓ। ਟੰਟਣ ਲੈ ਹਾਂ ਰਹਿ ਪੈਂਦਾ ਓਲਾ ਕਰਕੇ ਤੇਰੀ ਯਾਦ 'ਚ ਕਮਲੀਏ ਰੋਵਾਂ। ਪਾਣੀ ਰੋਂਦੇ ਰਹਿੰਦੇ ਹਾਂ। ਲੈ ਚੱਕ, ਠੀਕ ਹੈ ਟੌਰ ਮਿੱਤਰਾਂ ਦੀ, ਚੈੱਕ ਕਰ ਟੌਰ ਮਿੱਤਰਾਂ ਦੀ। ਚਲੋ ਫਿਰ ਚਲੀਏ। ਚਲੋ open the door, open the door. ਇੱਦਾਂ ਕਰਕੇ ਚੱਲ ਵੀ। ਧੁੱਪ ਬੜੀ ਆ ਭਰਾਵਾ, ਧੁੱਪ ਬਹੁਤ ਜ਼ਿਆਦਾ ਚੜੀ ਹੋਈ ਆ ਓਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਜੀ। ਓਏ ਆਹ ਕੌਣ ਆ ਓਏ? ਓਏ ਤੇਰੀ ਓਏ ਕੌਣ ਆ ਓਏ? ਹੰਮੀ ਓਏ ਕਿੱਥੇ ਚੱਲਾ ਜੀ, ਕਿੱਥੇ ਚੱਲੇ?
ਕੋਈ ਕੋ।
ਏ ਦਾਦੀ ਭੂਆ ਚੱਲੇ, ਦਾਦੀ ਭੂਆ ਕੋ। ਐ ਬੜਾ ਛੋੜਾ ਬਣ ਕੇ ਜਾਂਦਾ।
ਆ ਜੀ ਲਾਈ ਪਾਸਵਰਡ
ਨਜ਼ਰਾਂ ਲੱਗ ਜਾ ਨਜ਼ਰ ਇਹਨੂੰ ਓਏ ਤੀੜੀ ਚੀ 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 ਮਿੱਠੂ।
ਉੱਨੀ ਸੌ ਛਿਆਨਵੇਂ ਆ।
ਚਲੋ ਜੀ, ਚਲੀਏ ਹੁਣ।
ਚੁੰਨੀ ਬਾਹਰ ਆ ਮੇਰੀ,
ਚਲੋ ਜੀ, ਚਲੀਏ ਚਲੀਏ,
ਚੁੰਨੀ ਬਾਹਰ ਹੈ। ਚਲ
ਮੇਰਾ ਨਾਂ ਕੀ ਭਰਿਆ ਜੀ?
ਚਲੋ ਜੀ।
ਅਮਨ ਦੀਦੀ, ਐਡਵੋਕੇਟ ਅਮਨ ਦੀਦੀ।
ਹੈਂ, ਦਾਦੀ ਭੂਆ ਨੇ ਬੁਲਾਇਆ ਹੈ, ਚਲੋ ਬੁਲਾਵਾ ਆਇਆ ਹੈ। ਹਮ ਕਿੱਥੇ ਚੱਲਾਂ,
ਭੂਈ ਕੇ ਪਾਸ,
ਕਿੱਥੇ ਚੱਲਾਂ ਤੂੰ?
ਬੁਆ ਕੇ ਪਾਸ।
ਕਿੱਥੇ ਚੱਲੇ ਜੀ? ਸੋਹਣੇ ਸੋਹਣੇ ਬਣ ਕੇ, ਸੋਹਣੇ ਸੋਹਣੇ ਬਣ ਕੇ।
ਕਿੱਥੇ ਚੱਲੇ ਆ ਮੋਰਨੀ ਬਣ ਕੇ?
ਹੈਂ, ਅੱਜ ਤਾਂ ਤਿੰਨ ਚਾਰ ਕੁੜੀਆਂ ਪੱਟ ਕੇ ਆਉਂਗਾ ਅੱਜ ਤਾਂ।
ਕਿ ਨਾ ਕੁੜੀ ਨਹੀਂ ਪਟਣੀ, ਕੁੜੀ
ਹਰਮਨ, ਹਰਮਨ,
ਹੈਂ,
ਨਹੀਂ ਪਟਣੀ ਹੈਗੀ। ਕਿ ਮੰਮਾ ਮੰਮਾ ਕੁੱਟ ਵੀ ਫੇਰੂਗੀ।
ਸੋਹਣੇ ਸੋਹਣੇ ਬਣ ਕੇ।
ਦੇਖੀ ਦੇਖੀ ਦੇਖੀ, ਹਰਮਨ, ਹਰਮਨ,
ਚਲੋ ਜੀ, ਆਨ ਦੀ ਵੇ ਟੂ ਸੰਸਾਰਪੁਰ। ਹਰਮਨ ਈ ਈ।
ਓ ਓ।
ਹਮੂ।
ਲਓ ਜੀ, ਇਹ ਸਾਡੀ ਭੂਆ ਦਾ ਘਰ ਬਣਦਾ ਪਿਆ, ਕੰਸਟਰਕਸ਼ਨ ਚੱਲਦੀ ਪਈ ਹੈ ਘਰ ਦੀ। ਸੋ ਇਹ ਬਹੁਤ ਵਧੀਆ ਘੈਂਟ ਕੰਮ ਲੱਗਾ ਮੈਨੂੰ ਜਿਹੜਾ ਆਹ ਕੰਮ ਕੀਤਾ ਨਾ ਕਿ ਸਿੱਧੀ ਗੱਡੀ ਮੋਟਰਸਾਈਕਲ ਸਿੱਧਾ ਅੰਦਰ। ਇਹ ਗਲੀ ਸੀ ਪਹਿਲਾਂ, ਜੋ ਟਰੈਕਟਰ ਗੱਡੀਆਂ ਕਾਰਾਂ ਸਿੱਧੀਆਂ ਅੰਦਰ। ਆਹ ਕੰਮ ਬਹੁਤ ਨਜ਼ਾਰਾ ਆ ਮੇਨ ਰੋਡ ਤੋਂ, ਕਿਉਂਕਿ ਪਹਿਲਾਂ ਇਹ ਇੱਥੇ ਟਿੱਬੀ ਜਿਹੀ ਹੁੰਦੀ ਸੀ, ਇੱਥੇ ਆ ਹੁੰਦੀ ਕੰਧ ਇੱਥੇ ਹੁੰਦੀ ਸੀਗੀ, ਤੇ ਇਹ ਚੀਜ਼ ਬਹੁਤ ਘੈਂਟ ਕਰਤੀ ਚੀਜ਼ ਹੁਣ ਇਹ। ਸੋ ਇਹ ਨਜ਼ਾਰਾ ਆ ਗਿਆ ਪੂਰਾ, ਘੈਂਟ ਕੰਮ ਕਰਤਾ, ਸਿੱਧੀਆਂ ਗੱਡੀਆਂ ਟਰੈਕਟਰ ਮੋਟਰਸਾਈਕਲ ਸਿੱਧੀਆਂ ਅੰਦਰ। ਚਲੋ ਦੂਜੀ ਭੂਆ ਘਰ ਵੀ ਚੱਲਦੇ ਹੁਣ ਆਪਾਂ। ਸੋ ਇਹ ਲਓ ਜੀ ਦੂਜੀ ਭੂਆ ਘਰ। ਉਹ ਕਿੱਥੇ ਆਇਆ ਅੰਮੀ? ਕਿੱਥੇ ਆਇਆ ਸੀ ਓਏ? ਕਿੱਥੇ ਆਇਆ ਸੀ ਅੰਮੀ ਓਏ?
ਇਹ ਡਰ ਜਾਣਾ ਨਾਲੇ
ਨਹੀਂ ਡਰਦਾ ਨਹੀਂ,
ਬਾਲਾਂ ਤੋਂ ਡਰ ਜਾਣਾ।
ਖੜਾ ਬੰਦਾ। ਹਾਂ ਦੇਖ ਦੇਖ ਦੇਖ, ਦੇਖੀ ਦੇਖੀ ਜ਼ੋਰ ਮਾਰ, ਦੇਖੀ ਦੇਖੀ, ਇਹ ਇਹ ਅ ਅ ਆ ਵੇ ਪੂਰਾ ਜ਼ੋਰ ਮਾਰਦਾ ਪੂਰਾ। ਉਹ ਕਿੱਥੇ ਆਇਆ? ਕਿੱਥੇ ਆਇਆ? ਕਿੱਥੇ ਆਇਆ ਓਏ? ਚਲੋ ਯਾਰ ਚਲੋ, ਇੰਜੋਏ ਕਰੋ, ਇਹਦੀ ਬਹੁਤ ਲੋੜ ਸੀਗੀ ਯਾਰ। ਲੈ ਵੀ ਦਾਲ ਚੌਲ ਮਾਣੀ ਡੀਸੀਐਮ ਭੋਜਨ,
ਇਹ ਜੱਗ ਵਾਲੇ ਦਾਲ ਚੌਲ ਹੋਣੀ।
ਆਹੋ ਲੰਗਰ।
ਲੰਗਰ।
ਕਹਿੰਦਾ ਕਹਿੰਦਾ ਕਿੱਥੇ ਚੱਲੇ ਓਏ? ਕਹਿੰਦਾ ਗੁਰਦੁਆਰੇ ਚੱਲੇ। ਕਹਿੰਦਾ ਕਹਿੰਦਾ ਰੋਟੀ ਕਹਿੰਦਾ ਕਦੀ ਘਰੇ ਵੀ ਪਕਾ ਲਿਆ ਕਰੋ।
ਡੀਸੀਐਮ ਭੋਜਨ। ਇਹ ਮੁੰਡਾ ਆਇਆ ਪੰਜ ਸਾਲ ਬਾਅਦ।
ਪੰਜ ਸਾਲ ਬਾਅਦ।
ਇਹਦੀ ਵੀਡੀਓ ਤੁਹਾਨੂੰ ਆਪਾਂ ਇਹ ਸ਼ੇਅਰ ਕਰ ਦਈਏ ਬਲੌਗ ਦੇ ਵਿੱਚ, ਦੇਖਿਓ ਪੂਰੀ ਵੀਡੀਓ। ਇਹ ਸਾਡੀ ਇਹ ਸਾਡੀ ਬੀਬੀ ਇਹ ਸਾਡੀ ਬੀਬੀ ਅੱਜ ਕਾਲੀਆਂ ਅਣਕਾਂ ਬੀਬੀ ਪਤਾ ਨਹੀਂ ਕਿੱਥੇ ਆ।
ਥੋੜਾ ਹੀ ਪਾਈ ਪੁੱਤ, ਨਹੀਂ ਸੁੱਤੀ ਰਹਿੰਦੀ ਬੀਬੀ।
ਜ਼ਿਆਦਾ ਤਾਂ ਨੀ ਚੌਲ ਪਾ ਕੇ ਤਾਂ ਹੀ ਸੁੱਤੀ ਰਹਿੰਦੀ। ਦਾਲ ਦਾਲ ਚੌਲ ਮਾਣੀ ਖਾ ਕੇ
ਹੋਰ
ਮਾਣੀ
ਵੀ।
ਸੁੱਤੀਆਂ ਸੀ, ਹੁਣ ਮੈਂ ਤਾਂ ਦੀਪਿਕਾ।
ਤੇ ਹੋਰ ਬੀਬੀ ਬੀਬੀ ਦਾ ਬੀਬੀ ਖੂਨ ਵਧਾਉਂਦੀ ਨਾ ਆਪਣਾ।
ਹਨਾ।
ਹਾਂ, ਆਹ ਜਿਹੜੀ ਗੱਲ ਕੀਤੀ ਨਾ ਤੂੰ, ਹੁਣ ਬਣੀ ਗੱਲ।
ਹੁਣ ਬਣੀ ਗੱਲ, ਹੁਣ ਬਣੀ ਗੱਲ। ਬੀਬੀ, ਤੁਸੀਂ ਵੀ ਆ ਜਾਓ ਦੀਪਿਕਾ।
ਭੂਆ ਨੀ ਕਿੱਥੇ ਆ? ਲਿਆ ਲਿਆ, ਬੁਲਾਓ ਭੂਆ ਨੂੰ।
ਛੋਲੇ ਦੀ ਦਾਲ ਸੀਗੀ ਨਾਲ ਅੱਛਾ ਮਾਵਾਂ
ਮਾਂ ਜਾਣੀ। ਹੂੰ।
ਹੂੰ ਮਾਣੀ ਬਹੁਤ ਜ਼ਿਆਦਾ
ਦਾਲ ਚੌਲ ਦੀ ਬਣ ਗਈ, ਪਨੀਰ ਵਾਲਾ ਰਹਿ ਗਿਆ।
ਦਾਲ ਚੌਲ ਦੀ ਬਣ ਗਈ, ਇਹ ਵੀ ਲੱਗੀ ਹੋਣੀ ਲਿਆਉਣ।
ਪਨੀਰ ਹੈਗਾ, ਪਨੀਰ ਆ ਜਾਊਗਾ ਪਨੀਰ।
ਪਨੀਰ ਰਹਿ ਗਿਆ।
ਅਸੀਂ ਇਹ ਵੀ ਦਿਖਾਣਾ, ਅਸੀਂ ਪਨੀਰ ਵੀ ਖਾਂਦੇ ਹੁੰਦੇ ਆ।
ਪਨੀਰ ਵੀ ਖਾਣਾ।
ਚਲੋ, ਮੈਂ ਵੀ ਹੱਥ ਹੋਏ ਮਜਾ ਲਾ ਕੇ ਜੀ। ਅਸੀਂ ਅਮੀਰ ਐ, ਅਸੀਂ ਪਨੀਰ ਵੀ ਖਾਂਦੇ ਹੁੰਦੇ ਆ। ਅਸੀਂ ਦਾਲ ਚੌਲ ਬਣੀ ਵੀ ਨਹੀਂ ਖਾਂਦੇ, ਅਸੀਂ ਪਨੀਰ ਵੀ ਖਾਂਦੇ ਹੁੰਦੇ ਆ। ਤੇ ਪਨੀਰ ਦੀ ਵੀਡੀਓ ਅਸੀਂ ਤਾਂ ਲੱਗੇ ਬਾਅਦ ਚ ਪਾਉਣੀ ਕਿ ਫੇਰ ਰਹਿ ਨਾ ਜਾਵੇ ਕਿਤੇ ਇਹ। ਪਨੀਰ ਦੀ ਵੀਡੀਓ ਆ ਹੈ।
ਨਜ਼ਰ ਨਾ ਲਾਇਓ ਪਰ।
ਹਾਂ, ਪਰ ਨਜ਼ਰ ਲਾਇਓ, ਅਸੀਂ ਖਾਂਦੇ ਹੁੰਦੇ ਪਨੀਰ। ਹਾਂ ਹਾਂ ਹਾਂ, ਓਹੋ, ਓਏ ਹੋਏ ਹੋਏ ਹੋਏ,
ਹੋਰ ਲੱਗਾ ਵੇ ਫੇਰ।
ਕੋਈ ਨਹੀਂ, ਕੋਈ ਨੀ, ਕੋਈ ਨਹੀਂ ਇਹਨੇ। ਵਾਹਿਗੁਰੂ। ਲੈ ਵੀ ਹਦਵਾਣਾ ਆ ਗਿਆ ਸਾਡੇ ਵਿੱਚ।
ਮੈਨੂੰ ਉਹਨਾਂ ਨੇ ਉੱਥੇ ਵਿਆਹ 'ਚ ਦੇਖਿਆ ਸੀਗਾ, ਉਹਦੇ ਵਕੀਲ ਸਾਹਿਬ ਨੇ ਇਹਦੇ ਵਿਆਹ 'ਚ, ਸ਼ਾਲੂ ਦੇ ਵਿਆਹ 'ਚ ਮੈਂ ਉਹਨਾਂ ਨੂੰ ਬੁਲਾਇਆ ਉੱਥੇ ਤੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਕਿੱਦਾਂ, ਮੈਂ ਕਿਹਾ ਵੀ ਇੱਦਾਂ ਮੇਰੇ ਡੈਡੀ ਦੀ ਭੂਆ ਦੀ ਪੋਤੀ ਆ ਇਹ।
ਚੱਕ ਦੋ ਫੱਟੇ। ਲੰਗਰ ਪਾਣੀ ਛਕਣ ਤੋਂ ਬਾਅਦ ਹੁਣ ਹਦਵਾਣਾ ਤੇ ਇਸ ਤੋਂ ਬਾਅਦ ਚਾਹ ਪੀਵਾਂਗੇ ਫਿਰ ਮੁੜ ਤੇ। ਸਾਡੀ ਭੂਆ ਆਈ ਨਹੀਂ ਵੀਡੀਓ ਦੇ ਵਿੱਚ, ਭੂਆ ਸਾਡੀ ਆਈ ਨਹੀਂ ਵੀਡੀਓ ਚ ਅੱਜ।
ਤੇ
ਵਿਚਾਰੀ ਨੂੰ ਕੰਮ ਹੀ ਬੜੇ, ਭੂਆ ਕੰਮ ਹੀ ਬੜੇ ਆ ਭੂਆ ਨੂੰ ਵਿਚਾਰੀ ਦੇ। ਚਲੋ ਜੀ, ਫਿਰ ਆ ਜਾਓ। ਹਾਂ, ਚਲੋ ਜੀ, ਹੁਣ ਚਲੋ ਘਰਾਂ ਨੂੰ। ਭੂਆ ਦੇ ਘਰ ਤੋਂ ਹੋ ਕੇ ਉਹ ਦਰਸ਼ਕ ਸਾਡੇ ਮੇਨ ਬੈਠੇ ਆ। ਬਾਏ ਬਾਏ, ਟਾਟਾ ਸਾਰਿਆਂ ਨੂੰ, ਬਾਏ ਬਾਏ। ਚਲੋ ਜੀ, ਡੁੱਬਦਾ ਸੂਰਜ, ਹੁਣ ਚੱਲੀਏ ਘਰਾਂ ਨੂੰ। ਚਲੋ ਚੱਲੀਏ ਹੁਣ, ਕੌਣ ਆ ਬਈ ਇਹ? ਚਲੋ ਮਿੱਤਰ ਪਿਆਰਿਓ, ਬੈਠੋ ਸਾਰੇ ਸਾਰੇ ਜਾਣੇ। ਹਮਲੇ।
ਮੇਰੀ ਵੀ ਨਹੀਂ ਲੱਗੀ। ਠੀਕ ਆ, ਠੀਕ ਆ, ਠੀਕ ਆ। ਸਰਪ੍ਰਾਈਜ਼ ਮੇਰਾ।
ਕਿੱਦਾਂ ਹੋਰ ਕਿੰਨੇ ਟਾਈਮ ਬਾਅਦ ਆਇਆ?
ਠੀਕ ਆ, ਠੀਕ ਆ। ਹਾਂ, ਹੋਰ ਹੋਰ ਠੀਕ ਹੈ? ਚਲੋ ਵਧੀਆ ਚਾਹੀਦਾ।
ਓ ਮੋਟੋ, ਤੂੰ ਕਾਦੀ ਤੂੰ ਕਾਦੀ
ਅੱਛਾ, ਕਿੱਦਾਂ ਦਿੱਤਾ? ਠੀਕ ਠਾਕ।
ਤੂੰ ਵੀ ਨਾਲ ਹੈ?
ਮਾਰਾ।
ਹਾਂ, ਕਿੱਦਾਂ
ਠੀਕ ਆ
ਕਿੱਦਾਂ
ਬਸ
ਚੱਲ ਆਹੋ ਮੈਂ ਬਾਤ ਠੀਕ ਹੈ ਪੁੱਤ।
ਹੂੰ।
ਠੀਕ ਠਾਕ। ਹੋਰ ਫਿਰ? ਬਸ ਵਧੀਆ ਵਧੀਆ। ਹੋਰ ਸਿਹਤਾਂ?
ਠੀਕ ਹੈ, ਵਧੀਆ।
ਭੂਆ ਕਿੱਥੇ ਆ?
ਬਸ।
ਆ ਰੋ
ਭੂਆ ਕਰਨ ਦੀ ਅੰਦਰ।
ਹੋਰ
ਰੋ ਮੈਂ ਵੀ ਬਣਾ ਲਈ ਆ, ਤੂੰ ਬਣਾ ਲਿਆ ਨਾ?
ਹੋਰ
ਹੋਰ ਹੋਰ ਬਸ ਬਸ। ਵਾਹਵਾ ਟਾਈਮ ਹੋ ਗਿਆ ਨਾ।
ਪੰਜ ਸਾਲ।
ਮੋਟੋ। ਹੋਰ ਫਿਰ ਠੀਕ ਹੈ ਸਿਹਤਾਂ?
ਹਾਂ ਨਾ ਪਤਾ।
ਚੱਲ ਚੁੱਪ, ਕੀ ਹੋਇਆ ਹੈਂ?
ਰੋਣਾ ਹੀ ਨਹੀਂ ਆ।
ਚੁੱਪ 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 ਚੁੱਪ। ਚੱਲ ਚੁੱਪ ਚੁੱਪ ਕਰ।
ਹੋਰ ਠੀਕ ਠਾਕ।
ਆ ਗਿਆ ਹੁਣ ਤੇ ਵੇਖ, ਆ ਗਿਆ ਨਾ
ਪਤਾ ਪਤਾ।
ਹਾਏ,
ਰੋਂਦੀ ਢੇੜੀ। ਹੋਰ ਠੀਕ ਹੈ? ਠੀਕ ਹੈ। ਉਹ ਕਿੱਦਾਂ, ਠੀਕ ਆ? ਜੈ ਨਹੀਂ ਕਰਨੀ ਹੁੰਦੀ। ਚੁੱਪ ਚੁੱਪ ਚੁੱਪ। ਹੋਰ ਕੀ ਹੋਇਆ? ਚੁੱਪ।
ਸਤਿ ਸ਼੍ਰੀ ਅਕਾਲ ਭਾਜੀ।
ਕੁਛ ਨਹੀਂ ਹੋਇਆ।
ਸਤਿ ਸ੍ਰੀ ਅਕਾਲ ਜੀ।
ਕੀ ਹੋ ਗਿਆ?
ਹਾਏ ਹਾਏ, ਉਹ ਬਸ ਭੂਆ ਬਸ।
ਕੀ ਹੋਇਆ?
ਤੇ ਆਪ ਕਰੀ ਤੂੰ ਕੱਲ
ਕੀ ਹੋਇਆ? ਚੁੱਪ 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 ਚੁੱਪ। ਆ ਗਿਆ ਹੁਣ ਤੇ।
ਮੰਮੀ ਬਸ।
ਚੁੱਪ ਚੁੱਪ ਚੁੱਪ।
ਕਿ- ਕਿੱਧਰ ਗਈ? ਚੱਲ ਤੂੰ ਵੀ ਰੋ ਆ ਕੇ, ਚੱਲ ਤੂੰ ਵੀ ਰੋ ਆ ਕੇ, ਤੂੰ ਵੀ ਰੋ ਆ ਕੇ, ਚੱਲ।
ਸੱਚ ਦੇ ਸੱਚ ਵੇਖ ਵੀ ਫਸਿਆ। ਸਾਨੂੰ ਰੋਣਾ ਹੀ ਨਹੀਂ ਆਉਂਦਾ, ਰੋਣਾ ਹੀ ਨਹੀਂ ਆਉਂਦਾ। ਚੱਲ ਬਸ ਮੰਮੀ, ਹੁਣ ਉਹਨੂੰ ਕਰਨਾ ਇਮੋਸ਼ਨਲ ਕਰੀ ਜਾਂਦੀ
ਠੀਕ ਹੈ, ਠੀਕ ਹੈ।
ਉਹਦੇ। ਚੱਲ
ਅੱਬਾ ਅੱਬਾ ਅੱਬਾ, ਠੀਕ ਹੈ। ਹੋਰ ਕਿੱਦਾਂ ਦਿੱਤਾ?
ਨੁਸ਼ੀ ਕੌਣ ਹੈ?
ਕੀ ਹਾਲ ਚਾਲ?
ਭਰਾ ਮੇਰਾ, ਭਰਾ ਮੇਰਾ ਨਹੀਂ ਆ ਤੂੰ ਚਾਚੇ ਨੂੰ।
ਛੀ।
ਕਿੱਦਾਂ ਦਿੱਤਾ?
ਇੱਧਰ ਆ।
ਜਾਂਦਾ ਨਹੀਂ ਜਾ ਬਸ।
ਲੈਟਰ ਦੇ ਦੋ ਹੁਣ, ਬੀੜੀਆਂ ਪੀਣ ਰੱਖੇ ਜਿਹੜਾ।
ਕਿੱਦਾਂ ਫਿਰ? ਹੈਂ, ਕਿੱਦਾਂ ਫਿਰ?
ਚਲੋ ਚਲੋ, ਬਿਠਾਓ ਪਹਿਲੇ ਸਾਰਿਆਂ ਨੂੰ।
ਠੀਕ ਆ, ਠੀਕ ਆ।
ਚਲੋ ਚਾਚੀ, ਉਧਰ ਬੈਠੋ ਜਾਏਗਾ ਉਹ ਸਾਹਮਣੇ ਉਧਰ ਬੈਠੋ ਨਾ, ਕੋਈ ਨਹੀਂ, ਇੱਧਰ ਨਿਕਲੋ।
ਇੱਧਰ ਮੂੰਹ ਕਰ।
ਚਲੋ ਚਲੋ, ਤੂੰ ਦਾ ਪਾਪਾ ਚਲੋ ਪਾਪਾ,
ਬਾਹਰ।
ਬਹਿ ਜਾ, ਬਹਿ ਜਾ ਤੂੰ, ਆ ਜਾ ਨਾ,
ਉਹਨੂੰ ਗੱਬੇ ਬਿਠਾਓ।
ਗੱਬੇ ਬਿਠਾਣਾ ਸੀ।
ਉਹ ਬਹਿ ਜਾ ਤੂੰ।
ਬੜੇ ਚਿਰਾਂ ਦਾ ਮੌਕਾ ਆਇਆ, ਬੜੇ ਚਿਰਾਂ ਬਾਅਦ ਮੌਕਾ ਆਇਆ।
ਚਲੋ ਚਲੋ, ਤੇ ਤੂੰ ਗੱਬੇ ਬੈਠ।
ਹੈਲੋ,
ਆ ਤੂੰ
ਹਾਂਜੀ।
ਹਾਂਜੀ,
ਇਸ਼ਾਰੇ ਹੋ ਜਾ, ਮੰਮਾ ਨੂੰ ਇਸ਼ਾਰਾ।
ਆ ਜਾ, ਇੱਧਰ ਆ ਜਾ।
ਅਸੀਂ ਪੁੱਜ ਗਏ ਭੂਆ ਉਹਨਾਂ ਦੇ ਸੰਸਾਰਪੁਰ।
ਬਲਾਲ ਦਿੰਦਾ, ਰੁਕੀ ਚੱਲ, ਕੰਮ ਤਾਂ ਸ਼ੁਰੂ ਨੂੰ ਬੈਠੇ ਲੈਣ ਦੇ ਉਹਨਾਂ ਨੂੰ।
ਵੀਡੀਓ ਬਣਾਇਆ ਚਸ਼ਮਾ।
ਪਹਿਲੇ ਬਾਲ ਕੇ ਖਤਮ
ਹਾਂਜੀ ਹਾਂਜੀ।
ਚਸ਼ਮਾ ਲਾ ਲੈਂਦੇ ਇਹਨੂੰ।
ਕਰਦਾ ਮੈਂ।
ਕੋਈ ਨਹੀਂ, ਬਹਿ ਜਾ। ਮਾਸੀ ਬਹਿ।
ਜਰਾ
ਹੋਰ ਹੋਰ
ਤੇ ਕੁਰਸੀ ਲਿਆਓ
ਸੈਂਟਰ ਤੇ ਲਾਵਾਂ ਇਹ।
ਹੋ ਗਿਆ।
ਇੱਕ ਹੋਰ।
ਬੈਠ ਬੈਠ।
ਸੈਂਟਰ ਜਾ ਦੇ ਲੈ।
ਓਏ, ਇਧਰੋਂ ਨਹੀਂ ਅੱਗ ਲਾਉਣੀ ਸੀ ਮਾਮਾ,
ਇੱਧਰ ਆ ਜਾ।
ਹਾਂ,
ਤਾਂ ਇਹ ਫੋਟੋ ਸਾੜ ਨਹੀਂ, ਫੋਟੋ ਸਾੜ ਨਹੀਂ ਹੁੰਦੀ ਕੱਪੜੇ।
ਕਿੱਧਰੋਂ ਲਾਣੀ ਹੈ ਫਿਰ?
ਉਹ ਦੂਜੀ ਪਾਸੋਂ ਲਾਉਣੀ ਹੈ।
ਅੱਛਾ, ਇਹ ਗੱਡਣ ਨੂੰ ਰੱਖਿਆ।
ਚਲੋ ਕਰਦਾ ਮੈਂ, ਰੋਕੇ ਰੁਕਿਓ।
ਏਦਾਂ ਵਾ।
ਇਹ ਚੱਕਰ ਕੀ ਹੈ, ਇਹਨੂੰ ਕਿਹੜੇ ਪਾਸੇ ਲੱਗਦਾ ਸਾਨੂੰ ਵੀ ਪਤਾ।
ਮੈਨੂੰ ਵੀ ਨਹੀਂ ਪਤਾ।
ਉਹ ਰੇ ਲਾ ਦੇ ਹੁਣ, ਚੱਲ ਦੀਪਕਾ ਕਰ।
ਆ ਫੋਟੋ ਫੁੱਟ ਨਾ ਜਾਵੇ।
ਇਹ ਪਹਿਲੇ ਦੂਏ ਦੇਖਤਾ ਲੈ।
ਫੁੱਟਦੀ ਹੈ ਥੋੜੀ।
ਤੇਰੀ ਹੈ।
ਕਰ ਹੁਣ।
ਚੱਲ ਕੱਟ।
ਨਹੀਂ ਫਿਰ ਚੱਲ ਕੱਟ ਉਧਰ, ਉਹ ਕੱਟ
ਕੱਟਦਾ।
ਹੋਰ ਹੋਰ
ਹੋਰ ਹੋਰ।
ਕੱਟੋ।
ਕੱਟ ਕੱਟ ਸ਼ੁਰੂ ਕਰੋ ਜਲਦੀ।
ਚਲੋ ਚਲੋ,
ਖੜਾ ਹੋ ਕੇ ਕੱਟਾ ਬਹਿ ਕੇ।
ਇੱਦਾਂ ਹੀ ਇੱਦਾਂ ਹੀ ਕੱਟ ਦੇ।
ਬਹਿ ਕੇ ਬਹਿ ਕੇ।
India India. ਚਲੋ ਹੁਣ ਖਿਲਾ ਦਾਂ ਤੁਹਾਨੂੰ।
ਹਾਂ, ਚਮਚ ਲਿਆ।
ਚਮਚ ਦੇ ਤੁਹਾਨੂੰ।
ਭਾਜੀ ਨੂੰ ਖਵਾਉਣ ਦੇ। ਮੁਸਕਾਨ, ਚਮਚ
ਭਾਜੀ ਖਵਾਉਂਦੇ।
ਚਮਚੇ ਲਿਆ ਦੀ ਅੰਦਰ।
ਮੁਸਕਾਨ ਲਿਆ।
ਦੋ ਚਮਚ ਲੈ।
ਚਮਚ ਨਾਲ ਲਾ ਦੇਣਾ।
ਆਹੋ, ਇਹ ਕਰ ਦੂਜੀ ਹੈ।
ਇਹ ਬੜੀ
ਨਹੀਂ।
ਬਾਪੂ।
ਤੂੰ ਪਵਾ ਨਾ ਪਹਿਲਾਂ ਤੂੰ
ਉਹ ਕਹੀ ਜਾਂਦੀ ਤੁਹਾਨੂੰ ਖਿਲਾਓ।
ਚੱਲ ਖੋ- ਬਣਾਈ ਚੱਲ ਅਜੇ ਕਿਉਂ ਬਣਾਈ ਚੱਲ।
ਨਹੀਂ, ਪਹਿਲਾਂ ਤੁਸੀਂ ਖਾਓ ਨਾ।
ਲਾ ਨੂੰ ਖਵਾ।
ਉਹ ਬਣਾਉਂਦੇ ਆ ਵੀ ਮੈਂ ਸਨੈਪ ਲਾਣੀ।
ਖਾਓ ਖਾਓ ਓਏ।
ਸਨੈਪਾਂ ਦੀ ਨਹੀਂ ਬਣਨੀ।
ਅਸੀਂ ਤੁਹਾਨੂੰ ਤਾਂ ਕੇਕ ਵੀ ਨਹੀਂ ਕੱਟਣਾ ਆਉਂਦਾ।
ਕਿਉਂ? ਦੂਜਾ ਚਮਚ ਇੱਕ ਹੋਰ ਦੇਣਾ ਸਾਰਿਆਂ ਨੂੰ ਦੇ ਚੱਲ।
ਅੱਛਾ।
ਲਾ ਹਲਕਾ ਜਿਹਾ ਹਲਕਾ ਜਿਹਾ।
ਚੱਲ ਆਇਆ ਵੀਰ ਤੱਕ ਕਿੱਧਰ ਗਈ? ਆ ਜਾਓ ਆ ਜਾਓ।
ਚਲੋ ਚਲੋ ਤੁਸੀਂ ਵੀ।
ਚਲੋ ਚੱਲ ਆ ਜਾਓ।
ਚਲੋ ਆ ਜਾਓ। ਮੂੰਹ ਕੱਢ ਕੱਢ ਮੂੰਹ।
ਪਲੇਟਾਂ
ਭੇਡ ਹੈ।
ਅਰੇ ਮੈਂ ਤਾਂ ਕਰਾਇਆ ਹੀ ਨਹੀਂ ਆਪਣਾ।
ਲੈ।
ਜਾਸ ਭੁੱਲ ਗਿਆ।
ਸ਼ੁਰੂ ਹੁਣ ਚੇਤਾ ਆ ਗਿਆ।
ਨਾ ਕੋਈ ਨਹੀਂ, ਕੋਈ ਨਹੀਂ।
ਖਾ ਲੈ ਖਾ ਲੈ ਖਾ ਲੈ।
ਨਹੀਂ, ਤੁਸੀਂ ਮੈਂ ਮੂੰਹ ਤੇ ਨਾ ਲਾਈ ਉਹਦੇ।
ਹਾਂ,
ਨਹੀਂ, ਮੈਂ ਨਹੀਂ ਮੂੰਹ ਤੇ ਲਾਣਾ, ਮੈਂ ਮੂੰਹ ਖਰਾਬ ਕਰਨਾ।
ਚੱਲ
ਨਿਆਣਿਆਂ ਨੂੰ ਵੀ ਦਵੋਗੇ?
ਉਹਦਾ ਆ ਤੇਰੀ ਮਿਰਚ ਖਰਾਬ ਹੋ ਗਈ। ਇਹਨਾਂ ਮੈਂ ਪਲੇਟਾਂ ਦੇ ਦੂੰ, ਤੂੰ ਖਾਣਾ ਨੀ ਸਾਰਿਆਂ ਨੇ।
ਆ ਪਲੇਟਾਂ 'ਚ ਪਾਓ ਸਾਰਿਆਂ ਨੂੰ।
ਸਾਰਿਆਂ ਨੂੰ ਦਿਓ।
ਅਮਨ ਵਾਸਤੇ ਦੇ ਦੇ ਹੁਣ ਜਿੰਦਰ।
ਇਹ ਮੁ- ਮੁੰਡਿਆਂ ਨੂੰ ਵੀ ਲਵਾ ਯਾਰ ਚਮਚ ਚਮਚ।
ਮੁੰਡਿਆਂ ਨੂੰ ਪਾ।
ਵਾਹ ਯਾਰ, ਭੁੱਖ ਲੱਗੀ ਐ।
ਮੁੰਡਿਆਂ ਨੂੰ ਮੁੰਡਿਆਂ ਨੂੰ ਵੱਡਾ ਚਮਚ ਖਿਲਾਉਣਾ ਨਾ ਉਹਨਾਂ ਨੂੰ।
ਵਾਹ ਯਾਰ, ਭੁੱਖ ਲੱਗੀ ਐ।
ਇਹਨਾਂ ਨੇ ਇਦਾਂ ਇੰਨੇ ਨਾਲ ਥੋੜੀ ਰੱਜਣਾ। ਅੱਡ ਅੱਡ।
ਚਲੋ ਖਾ ਲੈ।
ਓਏ
ਚਲੋ ਪਾ।
ਚੱਲ ਆਇਆ ਤੂੰ ਵੀ। ਖਾ ਲੈ ਖਾ ਲੈ।
ਉਹ ਗਿਆ ਹੁਣ।
ਚੱਲ ਕੋਈ ਨਹੀਂ, ਕੋਈ ਨਹੀਂ।
ਤਾਂ ਤੂੰ ਖਾ ਲੈ ਆ ਬਸ।
ਸਮੈਲ ਜੀ ਆਈ ਹੈ ਨਾ ਉਹਦੀ।
ਕਾਹਦੀ? ਹੋਰ ਕੋਈ ਗੱਲ ਨਹੀਂ।
ਸੜਦੀ ਕੱਢ ਕੇ ਖਾ ਲਾਂਗੇ। ਸੜਦੇ ਦਾ ਕੰਮ ਖਤਮ ਹੈ, ਇਹਦੀ ਗੇਮ ਓਵਰ ਹੈ।